ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਕੁਲਵੰਤ ਸਿੰਘ ਗਿੱਲ ਇੱਕ ਵਾਰੀ ਫੇਰ ਕਿਸੇ ਨਵੇਂ ਵਿਸ਼ੇ ਤੇ ਚਰਚਾ ਲੈ ਕੇ ਹਾਜ਼ਰ ਹਾਂ ਔਰ ਮੇਰੇ ਨਾਲ ਇਸ ਸਮੇਂ ਪੰਜਾਬੀ ਭਵਨ ਤੋਂ, ਸਰੀ ਤੋਂ ਸੁੱਖੀ ਬਾਠ ਜੀ ਮੇਰੇ ਨਾਲ ਨੇ। ਔਰ ਤੁਸੀਂ ਸਾਨੂੰ ਇਸ ਸਮੇਂ ਰੋਜਰ ਸ਼ਾਹ ਟੈਲਸ ਤੇ ਬੈਲ 5 ਤੇ ਵੇਖ ਰਹੇ ਹੋ ਔਰ ਜਿੰਨੇ ਵੀ ਆਈਪੀ ਬਾਕਸ ਨੇ ਪੂਰੀ ਦੁਨੀਆ ਦੇ ਵਿੱਚ ਇਹ ਖੂਬਸੂਰਤ ਪ੍ਰੋਗਰਾਮ ਤੁਹਾਡੇ ਅਸੀਂ ਰੂਬਰੂ ਕਰ ਰਹੇ। ਸੁੱਖੀ ਬਾਠ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਇੱਕ ਬੁੱਕ ਆਪਾਂ ਰਿਲੀਜ਼ ਮੌਕੇ ਹੋਏ ਹਾਂ, ਨਵੀਆਂ ਕਲਮਾਂ ਨਵੀਂ ਉਡਾਨ।
ਜੀ।
ਬੇਸਿਕਲੀ ਵਿਸ਼ਾ?
ਇਸ ਬੁੱਕ ਦਾ ਅਸਲੀ ਮਕਸਦ ਜਿਹੜਾ ਹੈ, ਜਿਹੜੀ ਸਾਡੀ ਨਵੀਂ ਪਨੀਰੀ ਹੈ, ਯੰਗਸਟਰ ਜਿਹੜੇ ਨੇ, ਜਿਹੜੇ ਮਾਂ ਬੋਲੀ ਤੋਂ, ਆਪਣੇ ਸੱਭਿਆਚਾਰ ਤੋਂ, ਆਪਣੀ ਵਿਰਾਸਤ ਤੋਂ ਦੂਰ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਕਲਾਵੇ ਵਿੱਚ ਲੈਣ ਦਾ ਇੱਕ ਯਤਨ ਹੈ। ਇਹ ਪ੍ਰੋਜੈਕਟ 2 ਸਾਲ ਪਹਿਲਾਂ ਅਸੀਂ ਪਟਿਆਲੇ ਤੋਂ ਲਾਂਚ ਕੀਤਾ ਸੀਗਾ। ਇਸ ਵੇਲੇ ਇਹ ਸਾਰੇ ਪੰਜਾਬ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਇਹਦੇ ਟੀਮਾਂ ਨੇ। ਪਾਕਿਸਤਾਨ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਰਿਆਣੇ ਵਿੱਚ, ਹਿਮਾਚਲ, ਦਿੱਲੀ, ਮਹਾਰਾਸ਼ਟਰ, Canada, America, England, France, Germany, ਹੋਰ ਕਈ ਮੁਲਕ ਨੇ। ਇੱਥੋਂ ਤੱਕ ਕਿ ਯੁਗੰਡਾ, ਕੀਨੀਆ, ਤੰਜ਼ਾਨੀਆ ਵਿੱਚ ਵੀ ਟੀਮਾਂ ਨੇ। ਇਹਦਾ ਇੱਕੋ ਇੱਕ ਮਕਸਦ ਹੈਗਾ ਕਿ ਬੱਚਿਆਂ ਨੂੰ ਟ੍ਰੇਨ ਕੀਤਾ ਜਾਵੇ ਸਾਹਿਤ ਪ੍ਰਤੀ। ਜੇ ਉਹਨਾਂ ਨੂੰ ਮਾਂ ਬੋਲੀ ਆਉਂਦੀ ਹੋਏਗੀ, ਸਾਹਿਤ ਲਿਖਣਾ ਆਉਂਦਾ ਹੋਏਗਾ, ਨਸ਼ਿਆਂ ਤੋਂ ਬਚਣਗੇ, ਫੋਨਾਂ ਤੇ ਟਾਈਮ ਬਰਬਾਦ ਨਹੀਂ ਕਰਨਗੇ। ਹੋਰ ਤਾਂ ਹੋਰ ਉਹ ਧਾਰਮਿਕ ਪੁਆਇੰਟ ਆਫ ਵਿਊ ਤੋਂ ਵੀ ਜੇ ਉਹਨਾਂ ਨੂੰ ਬੋਲੀ ਆਉਂਦੀ ਹੋਏਗੀ ਤਾਂ ਸਾਡੇ ਸਿੱਖੀਜ਼ਮ ਦੇ ਵਿੱਚ ਬੜੀ ਉਹਦੀ ਮਹਾਨਤਾ ਆ। ਸੋ ਇਹ ਸਾਡੀ ਕੋਸ਼ਿਸ਼ ਹੈ।
ਮੈਮ, ਤੁਸੀਂ ਟੀਚਰ ਵੀ ਹੋ ਮੇਰੇ ਖਿਆਲ ਚ?
ਹਾਂਜੀ।
ਬਾ ਪ੍ਰੋਫੈਸ਼ਨ। ਇਹ ਜਿਹੜੀਆਂ ਬੁੱਕਸ ਦੇ ਵਿੱਚ ਜਿਹੜੀਆਂ ਕਵਿਤਾਵਾਂ ਨੇ, ਇਹ ਕੀ ਤੁਹਾਡੇ ਸਕੂਲ ਦੇ ਬੱਚਿਆਂ ਦੀਆਂ ਨੇ ਜਾਂ ਵੱਖ-ਵੱਖ ਸਕੂਲਾਂ ਦੇ ਬੱਚਿਆਂ ਦੀਆਂ?
ਸਰ, ਇਹ ਬੁੱਕ ਦੇ ਵਿੱਚ ਮੇਰੇ ਸਕੂਲ ਦੇ ਬੱਚਿਆਂ ਦੀਆਂ ਵੀ ਨੇ ਤੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਦੇ ਨੇ, ਜੋ ਅਸੀਂ ਇੱਕ ਤਰ੍ਹਾਂ ਟੀਮ ਬਣਾ ਕੇ ਕੰਮ ਕਰਦੇ ਹਾਂ।
ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਬੱਚੇ ਜਿਹੜੇ ਪੰਜਾਬ ਦੇ ਇੰਨੇ ਸਰਕਾਰੀ ਸਕੂਲਾਂ ਦੇ ਇੰਨੇ ਟੈਲੈਂਟਡ ਨੇ?
ਸਰ, ਮੇਰੇ WhatsApp ਤੇ, ਇਹ ਮੀਡੀਆ ਦਾ ਜਿਹੜਾ ਜ਼ੋਰ ਹੈ ਜੀ, ਬਹੁਤ ਵਧੀਆ ਹੈ, ਇਹਦੇ ਵਿੱਚ ਬਹੁਤ ਅੱਛੀਆਂ ਗੱਲਾਂ ਵੀ ਆਉਂਦੀਆਂ। ਮੇਰੇ WhatsApp ਤੇ ਮੈਸੇਜ ਆਇਆ ਕੋਈ ਨਿਰਮਾਣ ਜੀ ਨੇ ਪਟਿਆਲਾ ਦੇ, ਵੀ ਅਸੀਂ ਪੰਜਾਬ ਵੱਲੋਂ ਕੋਈ ਕਿਤਾਬ ਛਪਾਣੀ ਆ, ਆਪਣੇ ਫਿਰ ਸਕੂਲ ਦੇ ਦੋ ਬੱਚੇ ਭੇਜੋ। ਬਾਰਿਸ਼ ਦਾ ਮੌਸਮ ਸੀ, ਉਦਾਸ ਬੈਠੀ ਹੋਈ ਸੀ, ਬੱਚਿਆਂ ਨੂੰ ਲੈ ਕੇ ਬੈਠ ਗਈ। ਮੈਂ ਕਹਿੰਦੀ ਇੰਨਾ ਚੰਗਾ ਉਹ ਦਿਨ ਮੇਰੇ ਵਾਸਤੇ ਇੰਨਾ ਵਧੀਆ ਸੀ, ਜਿਹਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਮੈਨੂੰ ਸਰ ਨਾਲ ਮਿਲਾਉਣਾ ਸੀਗਾ। ਉਹ ਦਿਨ ਤੇ ਅੱਜ ਦਿਨ ਵੇਖੋ ਤੁਹਾਡੇ ਸਾਹਮਣੇ ਜੀ।
ਬਾਠ ਸਾਹਿਬ, ਇੱਕ ਨਾ ਪ੍ਰਾਈਵੇਟ ਸਕੂਲਾਂ ਦੀ ਜੇ ਆਪਾਂ ਗੱਲ ਕਰੀਏ, ਪ੍ਰਾਈਵੇਟ ਸਕੂਲਾਂ 'ਚ ਨਾ ਇੱਕ ਸੋਵੀਨਰ ਸ਼ਬਦ ਹੈ, ਸਾਲਾਨਾ ਉਹਦੀ ਕੀ ਆਊਟਪੁੱਟ ਹੈ। ਸ਼ਾਇਦ ਗੌਰਮੈਂਟ ਸੈਕਟਰ ਦੇ ਵਿੱਚ ਇਹ ਨਹੀਂ ਹੈਗਾ। ਕਾਰਨ ਕੀ ਹੈ? ਜੋ ਤੁਸੀਂ ਸਮਝਦੇ ਹੋ ਗੱਲ ਵੀ ਗੌਰਮੈਂਟ ਸੈਕਟਰ ਦੇ ਵਿੱਚ ਵੀ ਜਿਹੜੇ ਬੱਚਿਆਂ ਦਾ ਟੈਲੈਂਟ ਆ ਤਾਂ ਉਹਨਾਂ ਦੇ ਜਿਹੜੇ ਸਕੂਲ ਦਾ ਜਿਹੜਾ ਸਾਲਾਨਾ ਰਸਾਲਾ ਹੁੰਦਾ, ਉਹ 'ਚ ਆਉਣੇ ਚਾਹੀਦੇ ਨੇ, ਬਟ ਉਹ ਸਰਕਾਰ ਵੱਲ ਧਿਆਨ ਨਹੀਂ ਦੇ ਰਹੀ।
ਹਾਂ, ਬਿਲਕੁਲ ਜੀ, ਕੁਦਰਤੀ ਗੱਲ ਹੈ। ਜਿਹੜੇ ਪ੍ਰਾਈਵੇਟ ਸਕੂਲ ਹੈ, ਉੱਥੇ ਆਪਾਂ ਨੂੰ ਪਤਾ ਆ, ਜਿਨ੍ਹਾਂ ਕੋਲ ਦੋ ਟਕੇ ਨੇ, ਉਹ ਜ਼ਿਆਦਾ ਬੱਚੇ ਉੱਥੇ ਹੀ ਜਾਂਦੇ ਨੇ। ਬੜੇ ਬੱਚੇ ਉਹ ਵੀ ਟੈਲੈਂਟ ਨੇ, ਪਰ ਇਹਦੇ ਨਾਲ ਨਾਲ ਆਪਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਰਕਾਰੀ ਸਕੂਲਾਂ ਦੇ ਬੱਚੇ ਬਹੁਤ ਟੈਲੈਂਟ ਨੇ। ਬਸ ਅਸੀਂ ਉਹਨਾਂ ਨੂੰ ਕਲਾਵੇ 'ਚ ਹੀ ਨਹੀਂ ਲੈਣਾ ਜਾਣ ਸਕੇ। ਅਸੀਂ ਬਸ ਇਹ ਤੇ ਸਰਕਾਰੀ ਸਕੂਲੇ ਪੜ੍ਹਦੇ ਨੇ, ਤਾਂ ਪੰਜਾਬੀ ਬੋਲਦੇ ਨੇ, ਤਾਂ ਦੇਸੀ ਨੇ, ਤਾਂ ਪੇਂਡੂ ਨੇ, ਇੱਦਾਂ ਦੇ ਨਾਵਾਂ ਨਾਲ ਹੀ ਅਸੀਂ ਉਹਨਾਂ ਨੂੰ ਜਾਣਦੇ ਹਾਂ। ਅਸੀਂ 2 ਸਾਲਾਂ ਦੇ ਵਿੱਚ ਜਿਹੜੇ ਹੀਰੇ ਅਸੀਂ ਤਰਾਸ਼ੇ ਨੇ, ਬਸ ਸਾਨੂੰ ਸਾਲ ਖੰਡ ਹੋਰ ਦਿਓ, ਅਸੀਂ ਇਹਨਾਂ ਹੀ ਟੈਲੀਵਿਜ਼ਨਾਂ ਤੇ ਆ ਕੇ ਤੁਹਾਨੂੰ ਉਹ ਹੀਰੇ ਦਿਖਾਵਾਂਗੇ, ਉਹਨਾਂ ਵਿੱਚ ਕਿੰਨਾ ਟੈਲੈਂਟ ਹੈ, ਕਿੰਨਾ, not only for ਸਾਹਿਤ, ਇਕੱਲਾ ਸਾਹਿਤ ਪ੍ਰਤੀ, ਉਹ ਤੇ ਸਮਾਜਿਕ ਕੁਰੀਤੀਆਂ ਪ੍ਰਤੀ, ਉਹਨਾਂ ਦੀਆਂ ਆਪਣੀ ਲਾਈਫ ਪ੍ਰਤੀ, ਉਹਨਾਂ ਦੇ ਗੋਲ ਕਿੱਦਾਂ ਦੇ ਨੇ, ਤੁਸੀਂ ਹੈਰਾਨ ਰਹਿ ਜਾਓਗੇ ਉਹਨਾਂ ਦੀਆਂ ਗੱਲਾਂ ਸੁਣ ਕੇ। ਸੋ ਅਸੀਂ ਬੜੇ ਫੋਰਚੂਨੇਟ ਹਾਂ, ਅਸੀਂ ਬੜੇ ਕਰਮਾਂ ਵਾਲੇ ਹਾਂ ਕਿ ਸਾਨੂੰ ਇੱਕ ਸੋਚ ਦਿਮਾਗ ਵਿੱਚ ਆਈ ਤੇ ਇਸ ਵੇਲੇ ਸੋਚ ਨੇ, ਜਿਹਦਾ ਨਾਂ ਨਵੀਆਂ ਕਲਮਾਂ ਨਵੀਂ ਉਡਾਨ ਹੈ, ਇੱਕ ਬਹੁਤ ਵੱਡੀ ਉਡਾਰੀ ਤੇ ਹੈ ਤੇ ਫਿਊਚਰ ਇਹਦਾ ਬਹੁਤ ਬ੍ਰਾਈਟ ਹੈ।
ਜੀ, ਵੈਸੇ ਤਾਂ ਜੇ ਇਤਿਹਾਸ ਵੱਲ ਝਾਤ ਮਾਰੀ ਤਾਂ ਜਿੰਨੇ ਵੀ ਬੁੱਧੀਜੀਵੀ ਨੇ ਜਾਂ ਪੰਜਾਬੀ ਲਿਟਰੇਰੀ ਨਾਲ ਸੰਬੰਧ ਰੱਖਦੇ ਨੇ, ਉਹ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹੇ ਨੇ। ਉਹਨਾਂ ਦਿਨਾਂ 'ਚ ਕਨਵੈਂਟ ਸਕੂਲ ਵੀ ਨਹੀਂ ਸੀ ਹੁੰਦੇ।
ਹਾਂ, ਬਿਲਕੁਲ ਜੀ। ਵੈਸੇ ਮੇਰਾ ਤਾਂ ਉੱਦਾਂ ਇਹ ਮੰਨਣਾ ਵੀ ਥੋੜ੍ਹਾ ਜਿਹਨੇ ਔਖੇ ਦਿਨ ਦੇਖੇ ਹੋਏ ਨੇ, ਉਹ ਜ਼ਿੰਦਗੀ 'ਚ ਕਦੀ ਫੇਲ ਨਹੀਂ ਹੁੰਦਾ। ਸੋ ਇਹ ਜਿਹੜੇ ਬੱਚੇ ਵੀ ਅਸੀਂ ਜੋੜੇ ਹੋਏ ਨੇ, ਤਕਰੀਬਨ 99, ਐਟ ਲੀਸਟ 97, 98% ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਨੇ, ਤੋਂ 3 ਕੁ ਪਰਸੈਂਟ ਜਿਹੜੇ ਬੱਚੇ ਨੇ ਉਹ ਸਾਨੂੰ ਜ਼ਾਤੀ ਤੌਰ ਤੇ ਸਕੂਲ ਵਾਲੇ ਜਾਣਦੇ ਨੇ, ਉਹਨਾਂ ਦੇ ਬੱਚੇ ਨੇ। ਸਾਰੇ ਬੱਚੇ ਬੜੇ ਪਿਆਰੇ ਨੇ।
ਜੀ। ਅੱਛਾ ਮੈਮ, ਇੱਕ ਹੋਰ ਵੀ ਸਭ ਤੋਂ ਵੱਡੀ ਗੱਲ ਹੁੰਦੀ ਵੀ ਜੇ ਆਪਣਾ ਸਕੂਲ ਦਾ ਬੱਚਾ ਜਾਂ ਮੁੰਡਾ ਜਾਂ ਕੁੜੀ ਹੈ ਨਾ, ਜੇ ਕੋਈ ਕੁੜੀ ਹੈ 10ਵੀਂ ਜਾਂ 11ਵੀਂ ਕਲਾਸ ਦੀ, ਜੇ ਉਹ ਮਤਲਬ ਸਪੋਜ਼ ਕਰੋ ਰੋਮਾਂਟਿਕ ਪੋਇਟਰੀ ਲਿਖਣ ਲੱਗ ਗਈ, ਤਾਂ ਸਾਡੀ ਜਿਹੜੀ ਜਨਰੇਸ਼ਨ ਹੈ, ਜਿਹੜੀ ਬਜ਼ੁਰਗ ਜਨਰੇਸ਼ਨ ਹੈ, ਉਹ ਹੋਰ ਪਾਸੇ ਨੂੰ ਲੈ ਜਾਂਦੀ ਹੈ ਵੀ ਇਹ ਕਿਹੜੇ ਚੱਕਰਾਂ 'ਚ ਪੈ ਗਈ, ਇਹ ਰੋਮਾਂਟਿਕ ਕਿਉਂ ਲਿਖਣ ਲੱਗ ਗਈ। ਹਾਲਾਂਕਿ ਉਹਦਾ ਉਸ ਚੀਜ਼ ਨਾਲ ਕੋਈ ਯਥਾਰਥ ਨਾਲ ਕੋਈ ਉਹਦਾ ਲਿੰਕ ਨਹੀਂ ਹੁੰਦਾ। ਜੇ ਆਪਾਂ ਖਾੜਕੂਵਾਦ ਦੀ ਗੱਲ ਕਰੀਏ ਜਾਂ ਆਪਾਂ ਟਕਸਾਲੀ ਲਿਖਣ ਲੱਗ ਜਾਈਏ ਤਾਂ ਫਿਰ ਸੋਚਦੇ ਯਾਰ ਬੱਚਾ ਕੀ ਲਿਖਣ ਲੱਗ ਗਿਆ। ਕਾਰਨ ਕੀ ਹੈ? ਮਾਂ-ਬਾਪ ਸਾਥ ਕਿਉਂ ਨਹੀਂ ਦਿੰਦੇ ਜਦੋਂ ਬੱਚਾ ਲਿਖਣਾ ਸ਼ੁਰੂ ਕਰਦਾ ਹੋਵੇ ਇਸ ਤਰ੍ਹਾਂ ਦੀ?
ਪਹਿਲਾਂ ਤਾਂ ਤੁਸੀਂ ਮੈਨੂੰ ਗੱਲ ਕਹੀ ਵੀ ਰੋਮਾਂਟਿਕ ਲਿਖਣ ਜਦ, ਜੇ ਆਪਾਂ ਜਿਹੜੇ ਹੁਣ, ਮੈਂ ਭਾਵੇਂ ਮੈਂ ਹੁਣ ਬਜ਼ੁਰਗ ਹਾਂ, ਜੇ ਮੇਰਾ ਬੱਚਾ ਹੁਣ ਰੋਮਾਂਟਿਕ ਲਿਖਣ ਲੱਗ ਗਿਆ, ਮੈਨੂੰ ਆਪਣਾ ਸਮਾਂ ਨਹੀਂ ਭੁੱਲਣਾ ਚਾਹੀਦਾ ਜਦੋਂ ਮੈਂ ਉਸ ਉਮਰ ਸੀ, ਹੈ ਨਾ?
ਜੀ।
ਰਹਿ ਗਈ ਹਥਿਆਰਾਂ ਦੀ ਗੱਲ, ਜੇ ਹਥਿਆਰ ਕਿਸੇ ਦੇ ਭਲੇ ਵਾਸਤੇ ਚੁੱਕੇ ਜਾਣ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ। ਸਾਨੂੰ ਸਾਡੇ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਮੀਰੀ ਪੀਰੀ ਦੇ ਤਲਵਾਰਾਂ, ਹੈ ਨਾ, ਗ੍ਰਹਿਣ ਕੀਤੀਆਂ। ਉਹ ਜਿਹੜੀ ਮੀਰੀ ਪੀਰੀ ਦੀ ਤਲਵਾਰ ਸੀ, ਉਹ ਕਿਸੇ ਦੇ ਭਲੇ ਵਾਸਤੇ ਚੁੱਕੀ ਸੀ ਉਹਨਾਂ ਨੇ, ਨਾ ਕਿ ਹੁੱਲੜਬਾਜ਼ੀ ਵਾਸਤੇ ਵੀ ਸਕੂਟਰਾਂ ਤੇ, ਮੋਟਰਸਾਈਕਲਾਂ ਤੇ। ਉਹ ਜੋ ਅੱਜ ਜੋ ਚਾਲ ਚੱਲਣ ਚੱਲ ਰਿਹਾ ਨਾ, ਵੀ ਜਿੱਦਾਂ ਆਪਾਂ ਕਿਸੇ ਨੂੰ ਮਾਰ ਕੇ ਵੀ ਹਰ ਗੱਲ 'ਚ ਕਹਿ ਦਿੰਦੇ ਅਸੀਂ ਸੋਧਾ ਲਾ ਦਿੱਤਾ, ਉਹ ਚੀਜ਼ ਚੀਜ਼ ਹੈ।
ਉਹ ਗਲਤ ਉਹ ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਇਹਦੇ ਬਾਰੇ ਜਿਹੜਾ ਮੁਹੱਬਤ ਬਾਰੇ ਮੈਂ ਵੈਸੇ ਜ਼ਰੂਰ ਇਨਪੁਟ ਪਾਉਣੀ ਚਾਹੁੰਦਾ, ਜਿਹੜਾ ਮੁਹੱਬਤ ਤੇ ਲਿਖਣਾ ਕਹਿ ਲਓ। ਜੀ, ਜੀ। ਇੱਕ ਵੀ ਹਿਊਮਨ, ਅਸੀਂ ਇੱਕ ਇਨਸਾਨ ਆ।
ਹਾਂਜੀ।
ਅਸੀਂ ਅਸਲ 'ਚ ਪਤਾ ਨਹੀਂ, ਮੈਨੂੰ ਇੰਦਾ ਲੱਗਦਾ ਆ ਵੀ ਅਸੀਂ ਇਹ ਨਾ ਮੁਹੱਬਤ ਸਿਰਫ ਇੱਕ ਮੇਲ ਫੀਮੇਲ ਦੇ ਮਿਲਾਪ ਨੂੰ ਹੀ ਮੁਹੱਬਤ ਕਹਿੰਦੇ ਆ।
ਮੁਹੱਬਤ ਕਹਿੰਦੇ।
ਮੁਹੱਬਤ ਤੇ ਰੁੱਖਾਂ ਨਾਲ ਮੁਹੱਬਤ, ਪਸ਼ੂ ਪੰਛੀਆਂ ਨਾਲ ਮੁਹੱਬਤ, ਸਮਾਜ ਨਾਲ ਮੁਹੱਬਤ, ਬੜਾ ਕੁਛ ਮੁਹੱਬਤ 'ਚ ਰੰਗਿਆ ਪਿਆ ਏ।
ਹਰ ਚੀਜ਼ ਨਾਲ ਹੋ ਸਕਦਾ।
ਸੋ ਇਹਨੂੰ ਆਪਾਂ ਖੁੱਲ੍ਹੇ ਦਿਲੀ ਨਾਲ ਸਾਨੂੰ ਦੇਖਣਾ ਚਾਹੀਦਾ ਆ ਕਿ ਮੁਹੱਬਤ ਅਸਲ 'ਚ ਸਭ ਤੋਂ ਵਧੀਆ ਤੋਹਫ਼ਾ ਜਿਹੜਾ ਹੈ, ਉਹਦਾ ਨਾਂ ਹੀ ਮੁਹੱਬਤ ਹੈ।
ਐਕਚੁਅਲੀ ਪਤਾ ਕੀ ਹੈ, ਅੱਜ ਕੱਲ੍ਹ ਲੇਟੈਸਟ ਯੁੱਗ ਹੋ ਗਿਆ ਨਾ, ਹੁਣ ਕੋਈ ਲੇਡੀ ਸਟੇਟਸ ਪਾ ਦੇ, ਜਿਹਦੇ ਨਾਲ ਉਹਦੀ ਬਣਦੀ ਨਹੀਂ, ਉਹ ਕਹਿੰਦੀ ਹੈ ਵੀ ਸ਼ਾਇਦ ਮੇਰੇ ਤੇ ਪਾਇਆ ਸਟੇਟਸ। ਜੇ ਕਿਸੇ ਨੇ ਸੈਡ ਪਾਤਾ, ਉਹਨੇ ਕਹਿਣਾ ਇਹ ਪਤਾ ਨਹੀਂ ਯਾਰ, ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਵੀ ਤੂੰ ਠੀਕ ਹੈ, ਵੀ ਤੂੰ ਠੀਕ ਹੈ ਬਈ।
ਮੈਨੂੰ ਹੈਗੀ ਮੁਹੱਬਤ ਸਰ, ਚੰਗੇ ਕੰਮ ਕਰਨ ਦੀ। ਚੰਗੇ ਕੰਮ ਕਰਾਂ, ਲੋਕ ਮੈਨੂੰ ਕਹਿਣ ਵਧੀਆ, ਆਹ ਚੀਜ਼ ਨਾਲ ਮੁਹੱਬਤ ਹੈ। ਅੱਜ ਇੱਕ ਕੰਮ ਹੋ ਗਿਆ, ਕੱਲ੍ਹ ਹੋਰ ਕਰੀਏ ਵਧੀਆ, ਪਰਸੋਂ ਤੀਜਾ ਚੰਗੇ। ਪਤਾ ਨਹੀਂ ਕਿਉਂ ਮੈਨੂੰ ਕਿਉਂ ਸ਼ੌਂਕ ਹੈ ਵੀ ਮੈਨੂੰ ਵਧੀਆ ਕਹਿਣ। ਵਧੀਆ ਤਾਂ ਹੀ ਕਹਿਣਗੇ ਜੇ ਮੈਂ ਚੰਗੇ ਕੰਮ ਕਰਾਂਗੀ।
ਵੀਰ ਜੀ, ਜਿਹੜੀ ਆਪਾਂ ਨੂੰ ਮੱਦੇਨਜ਼ਰ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਜਿਹੜਾ ਸਮਾਜ ਹੈ, ਸਾਡਾ ਆਪਣਾ ਸਮਾਜ ਹੈ। ਜੇ ਕੋਈ ਬੁਰੇ ਵੀ ਨੇ, ਉਹ ਵੀ ਤਾਂ ਸਾਡੇ ਨੇ ਨਾ। ਅਸੀਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ, ਪਰ ਅਸੀਂ ਉਹਨਾਂ ਨੂੰ ਕੋਈ ਆਪਣੇ ਪੁਆਇੰਟ ਆਫ ਵਿਊ ਤੋਂ ਕੋਈ ਡਾਇਰੈਕਸ਼ਨ ਦੇ ਸਕਦੇ ਹਾਂ। ਜੇ ਬੱਚਾ ਘਰ ਦੇ ਵਿੱਚ ਕੋਈ ਗਲਤ ਹੈ ਤਾਂ ਉਹਨੂੰ ਕਲਾਵੇ 'ਚ ਲੈਣ ਦੀ ਲੋੜ ਹੈ। ਜੇ ਅਸੀਂ ਕਲਾਵੇ 'ਚ ਨਾ ਲਵਾਂਗੇ, ਲੰਮੇ ਸਮੇਂ 'ਚ ਸਾਨੂੰ ਉਹ ਤੋਂ ਇੰਨਾ ਵਧੀਆ ਰਿਜ਼ਲਟ ਨਹੀਂ ਆਏਗਾ। ਸੋ ਇਹ ਜਿਹੜਾ ਸਮਾਜ ਹੈ, ਆਪਾਂ ਬਹੁਤ ਦੁਨੀਆ ਦੇ ਵਿੱਚ ਬਹੁਤ ਆਲੀਸ਼ਾਨ, ਮੈਂ ਸਾਰੀ ਦੁਨੀਆ ਦੇ ਘੁੰਮਦਾ, ਬਹੁਤ ਲੋਕ ਵਧੀਆ ਵਧੀਆ ਇਸ ਸਮਾਜ ਵਿੱਚ ਵੱਸਦੇ ਨੇ। ਹਾਂ, ਵਿੱਚ ਥੋੜ੍ਹੇ ਨਹੀਂ ਵੀ ਜਿਹੜੇ ਆਪਾਂ ਜਿਨ੍ਹਾਂ ਨੂੰ ਵਧੀਆ ਨਹੀਂ ਵਧੀਆ ਹੈਗੇ, ਉਹ ਵੀ ਹੈਗੇ ਨੇ। ਪਰ ਸਾਨੂੰ ਸਮਾਜ ਪ੍ਰਤੀ ਬਹੁਤੀ ਚਿੰਤਾ ਕਰਕੇ ਇਹ ਨਾ ਪੱਖੂ ਸਮਾਜ ਨੂੰ ਹਾਂ ਪੱਖੂ ਡਾਇਰੈਕਸ਼ਨ ਦੇਣੀ ਸਾਡਾ ਐਥੀਕਲ ਡਿਊਟੀ ਆ, ਸਾਡਾ ਇਨਸਾਨੀਅਤ ਫਰਜ਼ ਹੈ। ਉਹਦੇ ਲਈ ਜੇ ਅਸੀਂ ਸਾਰੇ ਰਲ ਮਿਲ ਕੇ, ਬੇਸ਼ੱਕ ਉਹ ਅਡਲਟਸ ਨੇ, ਬੇਸ਼ੱਕ ਉਹ ਮੇਲ ਨੇ, ਫੀਮੇਲ ਨੇ ਜਾਂ ਬੱਚੇ ਨੇ, ਸਾਨੂੰ ਸਾਰਿਆਂ ਨੂੰ ਹੀ ਮੁਹੱਬਤ ਦੇ ਦੀਵੇ ਜਗਾਉਣੇ ਚਾਹੀਦੇ ਨੇ। ਆਹ ਕੀ ਗੱਲ ਹੋਈ, ਗੁਆਂਢੀ ਨਾਲ ਵੀ ਵਿਗੜੀ, ਭਰਾ ਨਾਲ ਵੀ ਵਿਗੜੀ, ਭੈਣ ਨਾਲ ਵੀ ਵਿਗੜੀ, ਰਿਸ਼ਤੇਦਾਰਾਂ ਨਾਲ, ਸਹੁਰਿਆਂ ਨਾਲ, ਨਾਨਕਿਆਂ ਨਾਲ, ਸਾਰਿਆਂ ਨਾਲ ਹੀ ਵਿਗੜੀ ਆ। ਪਤਾ ਨਹੀਂ ਕਿਹੜੀ ਜਿੱਤ ਦੀ ਗੱਲ ਕਰਦੇ ਆ। ਕੋਈ ਤਾਂ ਆਪਾਂ ਨੂੰ ਪਤਾ ਆ ਕਿ ਪੰਜਾਬੀਆਂ ਦੀ ਇੱਕ ਰੱਬ ਵੱਲੋਂ ਹੀ ਕਹਿ ਲਓ, ਇਹ ਜਿੱਤ ਦੇ ਮਾਹਰ ਨੇ, ਇਹਨਾਂ ਨੂੰ ਜਿੱਤਣਾ ਆਉਂਦਾ, ਅਸੀਂ ਇਹੀ ਕਹਿੰਦੇ ਹਾਂ। ਪਰ ਕਈ ਵਾਰੀ ਸੋਚ ਆਉਂਦੇ ਆ, ਜਿੱਤਾਂ ਕਿਹੜੀਆਂ ਦੀ ਗੱਲ ਕਰਦੇ ਆ? ਜਿੱਤ ਵੱਡੀ ਕੋਠੀ ਦੀ ਜਿੱਤ ਨੂੰ ਅਸੀਂ ਜਿੱਤ ਕਹਿੰਦੇ ਹਾਂ, ਵੱਡੇ ਬੈਂਕ ਬੈਲੈਂਸ ਨੂੰ ਅਸੀਂ ਜਿੱਤ ਕਹਿੰਦੇ ਹਾਂ, ਵੱਡੀ ਕਾਰ ਨੂੰ ਅਸੀਂ ਬੈਂਕ ਬੈਲੈਂਸ ਕਹਿੰਦੇ ਹਾਂ।
ਸਾਰਾ ਕੁਝ ਵੇਖਿਆ।
ਸੋ ਇਹ ਤਾਂ ਡਿਪੈਂਡ ਹੈਗਾ। ਫਿਰ ਦੂਸਰੀ ਗੱਲ ਹੈ ਕਿ ਅਕਸਰ ਮੈਂ ਇਹ ਦੇਖਦਾ, ਜਿਹੜੀ ਪੰਜਾਬੀ ਸਾਡਾ, ਅਸੀਂ ਲੋਕ ਆ, ਅਸੀਂ ਬੜੇ ਜਰਵਾਣੇ ਆ, ਅਸੀਂ ਬਹੁਤ ਹਾਰਡ ਵਰਕਿੰਗ ਇੱਕ ਸੁਸਾਇਟੀ ਹੈ, ਅਸੀਂ ਬਹੁਤ ਪੁੰਨਦਾਨ ਵਾਲੀ ਸੁਸਾਇਟੀ ਆ, ਜਾਂ ਮੈਂ ਇੱਦਾਂ ਦੀਆਂ ਤੁਹਾਨੂੰ ਹੋਰ ਬਹੁਤ ਸਾਰੀਆਂ ਉਦਾਹਰਨਾਂ ਦੇ ਸਕਦਾ ਜਿਹੜੀਆਂ ਇਸ ਸੁਸਾਇਟੀ ਦੇ ਵਿੱਚ ਗੁਣ ਨੇ। ਪਰ ਇੰਨੇ ਗੁਣ ਹੁੰਦਿਆਂ ਹੋਇਆਂ ਇਹ ਸੁਸਾਇਟੀ ਉਧਰੀ ਕਿਉਂ ਹੈ? ਇਹਨਾਂ ਦੇ ਬੁੱਲ੍ਹਾਂ ਦੇ ਉੱਤੇ ਛਿੱਕਲੀ ਕਿਉਂ ਹੈ? ਇਹਨਾਂ ਦੀਆਂ ਅੱਖਾਂ ਕਾਲੀਆਂ ਕਿਉਂ ਨੇ? ਇਹ ਮਿਲ ਕੇ ਬਹਿੰਦੇ ਕਿਉਂ ਨਹੀਂ? ਇਹਨਾਂ ਨੂੰ ਪਿਆਰ, ਮੁਹੱਬਤ, ਆਪਣੇ ਫਰਜ਼ ਕਿਉਂ ਨਹੀਂ ਸਮਝ ਆਉਂਦੇ? ਸੋ ਬੜੀ ਸੋਚਣ ਵਾਲੀ ਗੱਲ ਹੈ।
ਬੜਾ ਗੰਭੀਰ ਵਿਸ਼ਾ।
ਬਹੁਤ ਵੱਡਾ ਵਿਸ਼ਾ।
ਲੰਬੀ ਚਰਚਾ ਹੈ।
ਲੰਬੀ ਚਰਚਾ।
ਲੰਬੀ ਚਰਚਾ।
ਜੀ।
ਅੱਛਾ, ਆਉਣ ਵਾਲੇ ਸਮੇਂ ਦਿਨਾਂ ਦੇ ਵਿੱਚ ਕੀ ਪ੍ਰੋਗਰਾਮ ਨੇ ਸਾਲਾਂ ਦੇ?
ਬਸ ਜੀ, ਇੱਕ ਤੇ ਬਾਕੀ ਉਹਨਾਂ ਬਿਸਾਈਡ ਦਾ ਨਵੀਆਂ ਕਲਮਾਂ ਨਵੀਂ ਉਡਾਨ, ਜਿਹੜੇ ਸਾਡੇ ਮੈਡੀਕਲ ਕੈਂਪਸ ਨੇ ਜਾਂ ਹੋਰ ਮੁਲਕਾਂ ਦੇ ਵਿੱਚ ਕੰਮ ਚੱਲਦੇ ਹੈਗੇ ਆ, ਬਰਕਰਾਰ ਵਾਹਿਗੁਰੂ ਦੀ ਕਿਰਪਾ ਨਾਲ ਅਰਦਾਸ ਕਰਦੇ ਕਿ ਉਹ ਚੱਲਦੇ ਰਹਿਣ। ਨਵੀਆਂ ਕਲਮਾਂ ਨਵੀਂ ਉਡਾਨ ਇੱਕ ਬਹੁਤ ਹੀ, ਮੈਂ ਜਿੰਨੇ ਵੀ ਤੁਹਾਡੇ ਦਰਸ਼ਕ ਦੇਸ਼ਾਂ ਵਿਦੇਸ਼ਾਂ ਵਿੱਚ ਨੇ, ਮੈਨੂੰ ਪਤਾ ਵੱਡਾ ਅਦਾਰਾ ਹੈ। ਇੱਕ ਅਰਜ਼ ਜ਼ਰੂਰ ਕਰਾਂਗਾ ਮਾਂ ਬਾਪ ਨੂੰ, ਪਲੀਜ਼ ਆਪਣੇ ਘਰ ਤੋਂ ਜੇ ਮਾਂ ਬੋਲੀ, ਸੱਭਿਆਚਾਰ, ਵਿਰਾਸਤ, ਧਰਮ ਜੇ ਸ਼ੁਰੂ ਹੁੰਦਾ ਤੇ ਉਹ ਘਰ ਤੋਂ ਹੀ ਹੁੰਦਾ ਹੈ। ਬਿਲਕੁਲ। ਜੇ ਅਸੀਂ ਘਰ ਦੇ ਵਿੱਚ ਹੀ ਧਰਮ ਦੀ ਗੱਲ ਨਾਂ ਨਹੀਂ ਲੈਣਾ, ਜੇ ਅਸੀਂ ਘਰ ਦੇ ਵਿੱਚ ਹੀ ਮਾਂ ਬੋਲੀ ਦੇ ਵਿੱਚ ਬੋਲਣਾ ਨਹੀਂ ਗਾ, ਤੇ ਮਾਵਾਂ ਨੇ ਜਾਂ ਪਿਆਂ ਨੇ ਬੱਚੇ ਨੂੰ ਇੰਗਲਿਸ਼ ਦੇ ਵਿੱਚ ਹੀ ਜੋ ਕਹਿਣਾ ਕਹਿਣਾ, ਤਾਂ ਫਿਰ ਬਾਹਰਲਾ ਅਸੀਂ ਤੁਹਾਡੇ ਵਰਗੇ, ਸਾਡੇ ਵਰਗੇ, ਮੀਡੀਆ, NGOs, ਉਹ ਕੁਛ ਵੀ ਕਰ ਲੈਣ, ਉਹ ਬਦਲਾਅ ਆਉਣਾ ਹੀ ਨਹੀਂ, ਕਿਉਂ ਇਹ ਘਰੋਂ ਹੀ ਸ਼ੁਰੂ ਹੋਣਾ। ਸੋ ਮੇਰੀ ਹੰਬਲ ਰਿਕੁਐਸਟ ਹੈ, ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਲੋਕ ਦੇਖਦੇ ਨੇ ਇਸ ਟੈਲੀਵਿਜ਼ਨ ਨੂੰ, ਪਲੀਜ਼ ਇੰਗਲਿਸ਼ ਸਿਖਾਓ, ਫਰੈਂਚ ਸਿਖਾਓ, ਡੱਚ ਸਿਖਾਓ, ਜਿਹੜੀ ਮਰਜ਼ੀ ਲੈਂਗੁਏਜ ਬੱਚੇ ਨੂੰ ਸਿਖਾਓ, ਬਹੁਤ ਬਹੁਤ ਜ਼ਰੂਰੀ ਹੈ। ਪਰ ਮਾਂ ਬੋਲੀ ਤੇ ਮਾਂ ਬੋਲੀ ਹੋਈ ਨਾ, ਉਹਨੂੰ ਜੇ ਅਸੀਂ ਵਿਸਰ ਜਾਵਾਂਗੇ, ਬਹੁਤਾ ਚੰਗਾ ਨਹੀਂ ਹੋਏਗਾ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਤੇ I'm very sure we do well.
ਬਿਲਕੁਲ ਜੀ, ਰਿਜ਼ਲਟ ਹਮੇਸ਼ਾ ਵਧੀਆ ਨਿਕਲਦੇ ਨੇ ਜੇ ਆਪਾਂ ਸੁਚਾਰੂ ਸੋਚ ਲੈ ਕੇ ਚੱਲਾਂਗੇ। ਸੋਚ ਤਾਂ ਵਧੀਆ ਹੋਊਗੀ ਜੇ ਅਸੀਂ, ਜਿਸ ਤਰ੍ਹਾਂ ਬਾਠ ਸਾਹਿਬ ਨੇ ਕਿਹਾ ਵੀ ਘਰ ਤੋਂ ਅਸੀਂ ਸ਼ੁਰੂ ਕਰਾਂਗੇ। ਅਸੀਂ ਬੱਚਿਆਂ ਨੂੰ ਜੋ ਸਿਖਾਉਂਦੇ ਹਾਂ, ਬੱਚਿਆਂ ਦੀ ਜੋ ਅਸੀਂ ਸਿਰਜਣਾ ਕਰਦੇ ਹਾਂ, ਉਹੀ ਬੱਚੇ ਸਿੱਖਦੇ ਨੇ। ਜੇ ਤੁਸੀਂ ਬੱਚਿਆਂ ਨੂੰ ਗਾਣਾ ਸਿਖਾਓਗੇ ਤਾਂ ਗਾਣਾ ਸਿੱਖਣਗੇ, ਜੇ ਤੁਸੀਂ ਉਹਨੂੰ ਗੁਰੂਆਂ ਬਾਰੇ ਦੱਸੋਗੇ ਤਾਂ ਉਹਨਾਂ ਨੂੰ ਗੁਰੂਆਂ ਦਾ ਗਿਆਨ ਹੋਊਗਾ। ਸੋ ਇਹ ਸਿਰਫ ਸੁੱਖੀ ਬਾਠ ਹੀ ਨਹੀਂ ਕੋਸ਼ਿਸ਼ ਕਰ ਰਹੇ, ਬਹੁਤ ਸਾਰੇ ਬੁੱਧੀਜੀਵੀ ਨੇ ਜਿਹੜੀ ਪੂਰੀ ਦੁਨੀਆ ਵਿੱਚ ਘੁੰਮ ਘੁੰਮ ਕੇ ਆਪਣੇ ਨਿੱਜੀ ਪੈਸਾ ਖਰਚ ਕਰਕੇ, ਸਾਰੇ ਸਵਾਰਥਾਂ ਨੂੰ ਛਿੱਕੇ ਟੰਗ ਕੇ ਇਹ ਉਪਰਾਲੇ ਕਰ ਰਹੇ ਨੇ। ਪਰ ਇਹ ਉਪਰਾਲੇ ਤਾਂ ਕਾਮਯਾਬ ਹੋਣਗੇ ਜੇ ਤੁਸੀਂ ਲੋਕ ਸਾਡਾ ਸਾਥ ਦਿਓਗੇ। ਤੁਹਾਨੂੰ ਸਾਡੀ ਇਹ ਚਰਚਾ ਛੋਟੀ ਜਿਹੀ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਸਾਨੂੰ ਜ਼ਰੂਰ ਦੇ ਦਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।